ਦੀ ਜਿਹੜਾ ਥਣ ਲੱਗਿਆ, ਹੌਲੀ ਲੈ ਜਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦਾ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੰਦੀਪ ਕੋਲੇ ਪਹੁੰਚੇ ਹੋਏ ਸੀ। ਬਾਈ ਸੰਦੀਪ ਦਾ ਪਿੰਡ ਆ ਗਿਆ ਮਿੱਤਰੋ ਰਾਜਗੜ੍ਹ ਕੁੱਬੇ ਤੇ ਜ਼ਿਲ੍ਹਾ ਪੈਂਦਾ ਮਿੱਤਰੋ ਬਠਿੰਡਾ। ਰਾਜਗੜ੍ਹ ਕੁੱਬੇ ਪਿੰਡ ਉਹ ਆ ਗਿਆ ਮਿੱਤਰੋ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਵੀ ਦੀਪ ਸਿੱਧੂ ਦੇ ਨਾਨਕੇ। ਸੰਦੀਪ ਇੱਥੇ ਸੀ ਨਾ?
ਹਾਂਜੀ ਬਾਈ।
ਹਨਾ, ਦੀਪ ਸਿੱਧੂ ਦੇ ਨਾਨਕੇ ਪਿੰਡ ਪਹੁੰਚੇ ਹੋਏ ਆ ਮਿੱਤਰੋ। ਤੇ ਪਰ ਜਿਹੜੇ ਹੈਗੇ ਬਾਈ ਦੇ ਆਪਾਂ ਤੁਹਾਨੂੰ ਨਾ ਮੇਨ ਵੀਡੀਓ ਆਹ ਨੀਲੀ ਰਾਵੀ ਦੀ ਰਹੂਗੀ, ਤੇ ਪਰ ਜਿਹੜੇ ਅੰਦਰ ਝੋਟੀਆਂ ਖੜੀਆਂ ਮੈਂ ਤੁਹਾਨੂੰ ਉਹ ਵੀ ਦਿਖਾ ਦਾਂ। ਬਾਈ ਸੰਦੀਪ ਕਹਿੰਦਾ ਨਾ ਇੱਧਰ ਜਿਵੇਂ ਆ ਗਈਆਂ ਬਾਈ ਕੋਲੇ ਵੀ ਇਹ ਵੀ ਜਿਹੜੀਆਂ ਝੋਟੀਆਂ ਨਾ ਚੰਗੀਆਂ ਚੰਗੀਆਂ ਨੇ। ਆਹ ਦੇਖ ਲਓ ਹੁਣ ਇੱਕ ਚੰਗੇ ਕੱਦ ਕਾਠ ਵਾਲੀ ਤੇ ਇੱਕ ਇੱਧਰ ਅਫਸਰਾਂ ਝੋਟੀਆਂ ਤੇ ਇੱਕ ਉਹ ਝੋਟੀ ਸੂਈ ਸਵਾਈ ਤੇ ਪਿਛਲੇ ਸਾਲ ਦੀ ਜਿਹੜੀ ਉਹ ਖੜੀ ਆ ਇਹ। ਅੱਜ ਆਪਾਂ ਜਿਹੜੀ ਨੀਲੀ ਰਾਵੀ ਦੀ ਝੋਟੀ ਦਿਖਾਉਣੀ ਹੈ ਤੁਹਾਨੂੰ ਹਨਾ, ਉਹਦੀ ਧੀ ਖੜੀ ਹੈਗੀ, ਉਹ ਆ ਗਈ ਤਰਨਾਟ ਦੀ। ਤੇ ਆਜੋ ਆਪਾਂ ਜਾਣਕਾਰੀ ਲੈ ਕੇ ਦੇਈਏ ਤੁਹਾਨੂੰ ਇਸ ਝੋਟੀ ਬਾਰੇ। ਤੇ ਝੋਟੀ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ ਸੁਨੱਖੀ। ਇਹਦੇ ਮੈਂ ਤੁਹਾਨੂੰ ਕਰੈਕਟਰ ਦੱਸ ਦਿੰਦਾ ਵੀ ਇਹ ਦੇਖ ਲਓ ਵੀ ਤੁਸੀਂ ਨਾ ਚਾਰੇ ਪੈਰ ਚਿੱਟੇ, ਮੱਥੇ 'ਚ ਬੱਲ ਆ ਗਿਆ ਤੇ ਅੱਖਾਂ ਵੀ ਜਿਹੜੀਆਂ ਜਮਾਂ ਪਿਓਰ ਚਿੱਟੀਆਂ ਆ ਗਈਆਂ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਸੰਦੀਪ ਸਿੰਘ, ਪਿੰਡ ਰਾਜਗੜ੍ਹ ਕੁੱਬੇ ਜੀ।
ਤੇ ਜ਼ਿਲ੍ਹਾ ਬਠਿੰਡਾ।
ਹਾਂਜੀ।
ਠੀਕ ਹੈ, ਮੌੜ ਤੋਂ ਤਾਂ ਇਹ ਆਪਣਾ ਪਿੰਡ ਰਹਿ ਗਿਆ ਮੈਨੂੰ ਐ ਲੱਗਦਾ ਕੋਈ ਸੱਤ ਅੱਠ ਕਿਲੋਮੀਟਰ।
ਸੱਤ ਅੱਠ ਕਿਲੋਮੀਟਰ।
ਆ ਅੱਛਾ ਸੰਦੀਪ, ਜੇ ਹੁਣ ਤੇਰੀ ਇਸ ਝੋਟੀ ਦੀ ਗੱਲ ਕਰ ਲਈਏ, ਪਹਿਲਾਂ ਤਾਂ ਮੈਨੂੰ ਐਂ ਦੱਸ ਦੇ ਵੀ ਇਹ ਤੇਰੀ ਝੋਟੀ ਸੂਆ ਕਿੰਨਵਾਂ ਸੂੰਦੀ ਆ?
ਤੀਜੇ ਸੂਏ ਸੂਏਗੀ।
ਤੀਜਾ ਸੂਆ।
ਹਾਂਜੀ।
ਠੀਕ ਆ। ਆਹ ਤੇਰੇ ਘਰ ਦੀ ਹੈ ਕਿ ਕਿਵੇਂ ਪਹਿਲੇ ਸੂਏ?
ਪਹਿਲੇ ਸੂਏ ਲਿਆਂਦੀ ਹੋਈ ਸੀ, ਜਮਾ ਝੋਟੀ ਅਫਸਰ ਝੋਟੀ ਲਿਆਂਦੀ ਹੋਈ ਸੀ।
ਅੱਛਾ, ਪਹਿਲੇ ਸੂਏ ਵੀ ਤੁਹਾਡੇ ਘਰੇ ਸੂਈ ਹੈ, ਦੂਜਾ ਵੀ ਤੁਹਾਡੇ?
ਹਾਂਜੀ, ਘਰੇ ਸੂਈ। ਹਾਂਜੀ।
ਪਹਿਲੇ ਸੂਏ ਦਾ ਕੱਟਾ ਸੀ ਤੇ ਦੂਜੇ ਸੂਏ ਦੀ ਕੱਟੀ ਆਪਾਂ ਦਿਖਾਈ ਦਿੱਤੀ।
ਹਾਂਜੀ। ਹਾਂਜੀ।
ਠੀਕ ਆ, ਮੈਨੂੰ ਐਂ ਦੱਸ ਦੇ, ਸਹੀ ਸਹੀ ਦੱਸਣਾ, ਦੇਖ ਲੈ ਸੰਦੀਪ ਆਪਾਂ ਦੁੱਧ ਜਿਹੜਾ ਦੱਸਣਾ, ਦੂਜੇ ਸੂਏ ਦਾ ਦੁੱਧ ਦੱਸ ਦੇ ਜਿਹੜਾ ਤੁਸੀਂ ਆਪ ਚੋਇਆ ਹੋਇਆ।
ਹਾਂਜੀ ਹਾਂਜੀ। ਚੌਦਾਂ ਲੀਟਰ ਦੁੱਧ ਅਸੀਂ ਚੋਇਆ ਹੋਇਆ ਕਰੂੰ।
ਚੌਦਾਂ ਲੀਟਰ।
ਹਾਂਜੀ।
Very good.
ਹਾਂਜੀ।
ਠੀਕ ਆ, ਤੇ ਹੁਣ ਕਿੰਨੇ ਦਿਨ ਲੈ ਜੂਗੀ ਇਹ?
ਹੁਣ ਇਹ ਲੈ ਜੂਗੀ ਪੰਜ ਤੋਂ ਸੱਤ ਦਿਨ ਲੈ ਸਕਦੀ ਹੈ।
ਹਫਤਾ ਲੈ ਜੂ ਹੈ, ਪੰਜ ਲੈ ਜੇ, ਸੱਤ ਦਿਨ ਲੈ ਜੇ, ਉਹ ਵੱਧ ਘੱਟ ਦਾ ਤਾਂ ਐ ਨਹੀਂ ਪਤਾ ਜੇ ਆਪਾਂ ਅੱਜ ਪੰਜ ਸੱਤ ਕਹਤੇ ਤੇ ਕੱਲ ਨੂੰ ਸੂਪੇ।
ਹਾਂਜੀ, ਹਫ਼ਤਾ ਲੈ। ਹਾਂਜੀ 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 ਹਾਂਜੀ।
ਸਹੀ ਗੱਲ ਹੈ ਮੇਰੀ, ਮੇਰੇ ਨਾਲ ਆਈ ਹੋਈ ਆ, ਮੈਂ ਕੱਲ ਵੀਡੀਓ ਬਣਾਈ ਸੀਗੀ ਤੇ ਕਹਿੰਦਾ ਵੀ ਪੰਜ ਸੱਤ ਦਿਨ ਲਊਗੀ, ਤੇ ਮੈਨੂੰ ਫੋਨ ਆ ਗਿਆ, ਕਹਿੰਦਾ ਬਾਈ ਇਹ ਡਰ ਡੁਰ ਕੇ ਜੇ ਭੱਜ ਗਈ ਕਹਿੰਦਾ, ਤੇ ਭੱਜਦੀ ਵਾਹਵਾ ਸੀ ਤੇ ਉਹ ਸੂਈ ਪਈ, ਤੇ ਉਹ ਗੱਲ ਤਾਂ ਹੋ ਨਾ ਜਾਵੇ ਕਿਤੇ ਹਨਾ।
ਠੀਕ ਹੈ ਜੀ। ਹਾਂਜੀ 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 ਹਾਂਜੀ। ਨਹੀਂ ਨਹੀਂ, ਉਹ ਨਹੀਂ ਹੁੰਦੀ।
ਚੱਲ ਫਿਰ ਖੋਲ ਕੇ ਆਪਾਂ ਤੋੜ ਕੇ ਦਿਖਾਈਏ। ਲੋ ਵੀ ਸਿੰਗਾਂ ਦੀ ਤੇ ਮੂੰਹ ਦੀ ਦੇਖ ਲਓ ਤੁਸੀਂ, ਸੋਹਣੀ ਸੁਨੱਖੀ ਨੀਲੀ ਰਾਵੀ ਝੋਟੀ ਆ ਗਈ ਇਹ। ਬਾਈ ਨੇ ਸਹੀ ਸਹੀ ਦੁੱਧ ਜਿਹੜਾ ਦੱਸਿਆ, ਕਹਿੰਦਾ ਵੀ ਆਪਾਂ ਕੋਈ ਉਹ ਨਹੀਂ ਹੈਗਾ ਵੀ ਦੂਜੇ ਸੂਏ ਦਾ ਦੁੱਧ ਇਹਦਾ ਚੌਦਾਂ ਲੀਟਰ। ਆਹ ਦੇਖ ਲਓ ਝੋਟੀ ਪਈ ਆ ਸ਼ਾਹ ਕਾਲੀ, ਜਿਹੜਾ ਰੰਗ ਹੈਗਾ ਉਹ ਆਪਾਂ ਚੈੱਕ ਕਰਵਾ ਦਈਏ। ਆਹ ਦੇਖੋ ਬਹੁਤ ਸੋਹਣੇ ਜਿਹੜਾ ਪ੍ਰਿੰਟ ਹੈਗਾ ਉਹ ਵੀ ਪੂਰਾ ਚੰਗਾ, ਤੇ ਬਾਕੀ ਲੇਵੇ ਦੀ ਜਿਹੜਾ ਥਣ ਲੱਗਿਆ, ਹੌਲੀ ਲੈ ਜਾ, ਹੌਲੀ ਹੌਲੀ ਹੌਲੀ। ਇਹ ਕੋਈ ਗੱਲ ਨਹੀਂ, ਮੈਂ ਇੱਥੋਂ ਖੜੀ ਦਾ ਲੇਵਾ ਚੈੱਕ ਕਰਵਾ ਦਾਂ। ਇਹ ਆਹ ਦੇਖ ਲਓ ਹੁਣ ਤੁਸੀਂ ਅੱਗੇ ਪਿੱਛੇ ਦਾ ਲੇਵਾ ਜਿਹੜਾ ਹੈਗਾ ਜਮਾਂ ਐਨ ਇੱਕੋ ਜਿਹਾ, ਚਾਰੇ ਪਾਸੇ ਆਪਾਂ ਜਿਹੜਾ ਕੈਮਰਾ ਘੁਮਾ ਦਿੰਦੇ ਆ। ਆਹ ਦੇਖੋ ਥਣ ਜਿਹੜਾ ਲੱਗਿਆ ਲੇਵੇ ਨੂੰ ਉਹ ਪੂਰਾ ਸੋਹਣਾ ਲੱਗਿਆ ਯਾਰ, ਐ ਨਹੀਂ ਹੈਗਾ ਕਿਸੇ ਪਾਸੇ ਕੋਈ ਕਮੀ ਆ ਹਨਾ। ਅੱਛਾ, ਚਵਾਈ ਚੁਬੀ ਦੀ ਜਮਾ ਤੇਰੀ ਝੋਟੀ ਓਕੇ ਆ?
ਓਕੇ ਜਮਾ।
ਠੀਕ ਆ, ਤੇ ਹੁਣ ਜੇ ਆਪਾਂ ਮੰਨ ਕੇ ਚੱਲੀਏ ਵੀ ਇਹਦਾ ਰੇਟ ਹੈ ਜਿਹੜਾ, ਰੇਟ ਕਿੰਨਾ ਕਰਤਾ?
ਹਾਂਜੀ, ਇੱਕ ਲੱਖ ਨੱਬੇ ਹਜ਼ਾਰ।
ਇੱਕ ਲੱਖ ਨੱਬੇ ਹਜ਼ਾਰ।
ਹਾਂਜੀ, ਕੋਈ ਮਾੜਾ ਮੋਟਾ ਕਰ ਦਿਆਂਗੇ ਮਾਨ।
ਤੇ ਇਹਦੇ ਚੋਂ ਕੋਈ ਮਾਣ ਤਾਣ? ਠੀਕ ਆ।
ਹਾਂਜੀ, ਸੱਤਰ ਜ਼ੀਰੋ ਪਚਾਨਵੇਂ ਅਠਾਸੀ ਸੱਤ ਸੌ ਉਨਾਹਠ, ਅਠਾਸੀ ਸੱਤ ਸੌ ਉਨਾਹਠ।
ਨੰਬਰ ਬੋਲੀ ਤੇਰਾ। ਸੱਤਰ ਜ਼ੀਰੋ ਪਚਾਨਵੇਂ ਅਠਾਸੀ ਸੱਤ ਸੌ ਉਨਾਹਠ।
ਹਾਂਜੀ,
ਠੀਕ ਆ। ਲੋ ਵੀ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾਈ ਆ, ਜੇ ਕਿਸੇ ਦੇ ਫਿੱਟ ਆਉਂਦੀ ਹੈ ਨਾ ਤਾਂ ਇੱਥੇ ਆਇਓ ਬਾਈ ਦੇ ਹਨਾ ਘਰੇ। ਤੇ ਜਿਹੜੀ ਨੀਲੀ ਰਾਵੀ ਆਹ ਆ ਗਈ ਨਾ, ਹਜੇ ਲੇਵਾ ਇਹਨੇ ਬਹੁਤ ਬਣਾਉਣਾ, ਕੱਚੀ ਪਈ ਆ। ਕੇਰਾਂ ਆਪਾਂ ਇੱਧਰ ਹੋਰ ਕਰਕੇ ਦਿਖਾ ਦਿੰਦੇ, ਇੱਧਰ ਕਰੀ ਕਰਾ ਸੰਦੀਪ ਇਹਨੂੰ। ਤੇ ਆਹ ਦੇਖੋ ਪੂਰਾ ਸੋਹਣਾ ਲੇਵਾ, ਜਰਾ ਇਹ ਨਹੀਂ ਹੈਗਾ ਵੀ ਮਾੜਾ ਲੇਵਾ ਹੋਊਗਾ। ਬਾਕੀ ਇੱਥੇ ਆਇਓ, ਤਸੱਲੀ ਕਰੋ, ਤਸੱਲੀ ਕਰਨੀ ਜਿਹੜੀ ਹੈਗਾ ਤੁਹਾਡਾ ਆਪਣਾ ਹੱਕ ਹੁੰਦਾ ਹੈਗਾ। ਤੇ ਧੰਨਵਾਦ ਬਾਈ ਸੰਦੀਪ ਤੇਰੇ।
ਧੰਨਵਾਦ।